ਲੁਧਿਆਣਾ ਦੇ ਥਾਣਾ ਦਰੇਸੀ ਦੇ ਅਧੀਨ ਪੈਂਦੇ ਬਸਤੀ ਜੋਧੇਵਾਲ ਦੇ ਕੋਲ ਦੇਰ ਰਾਤ ਬੰਬਨੁਮਾ ਚੀਜ਼ ਮਿਲਦੀ ਹੈ। ਦੱਸ ਦਈਏ ਕਿ ਪੈਟਰੋਲ ਨਾਲ ਭਰੇ ਹੋਏ ਲਿਫਾਫੇ ਸੀਗੇ, ਜਿਸ ਦੇ ਵਿੱਚ ਘੜੀ ਅਤੇ ਤਾਰਾਂ ਦੇ ਨਾਲ ਨਾਲ ਕਈ ਹੋਰ ਆਪੱਤੀਜਨਕ ਚੀਜ਼ਾਂ ਮਿਲੀਆਂ। ਦੱਸ ਦਈਏ ਕਿ ਉਸ ਤੋਂ ਬਾਅਦ ਲੁਧਿਆਣਾ ਪੁਲਿਸ ਹਰਕਤ ਦੇ ਵਿੱਚ ਆਂਦੀ ਹੈ। ਦੱਸ ਦਈਏ ਕਿ 3 ਤੋਂ 4 ਦਿਨ ਪਹਿਲਾਂ ਇੱਕ ਸ਼ਖਸ ਦੁਕਾਨ ਦੇ ਉੱਤੇ ਆਂਦਾ ਹੈ, ਜੋ ਸਮਾਨ ਖਰੀਦਣ ਤੋਂ ਬਾਅਦ ਕੁਝ ਕੈਸ਼ ਦੇ ਕੇ ਉਹ ਸਮਾਨ ਉੱਥੇ ਰੱਖ ਜਾਂਦਾ ਹੈ ਕਿ ਮੈਂ ਥੋੜੀ ਦੇਰ ਚ ਆਉਣਾ। ਜਦੋਂ 3 ਤੋਂ 4 ਦਿਨ ਬੀਤਣ ਤੋਂ ਬਾਅਦ ਦੁਕਾਨਦਾਰ ਉਸ ਦੀ ਜਾਂਚ ਕਰਦਾ ਤੇ ਜਿਸ ਦੇ ਵਿੱਚੋਂ ਹੁਣ ਪੈਟਰੋਲ ਅਤੇ ਹੋਰ ਕਈ ਸਮਾਨ ਮਿਲਿਆ। ਤੇ ਤਸਵੀਰਾਂ ਦੇਖ ਸਕਦੇ ਹੋ, ਜਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਸੀਨੀਅਰ ਪੁਲਿਸ ਅਧਿਕਾਰੀ ਪਹੁੰਚੇ ਨੇ ਤੇ ਨਾਲ ਦੀ ਨਾਲ ਮੌਕੇ ਤੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਪਹੁੰਚੇ ਹੋਏ ਨੇ। ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਥਾਣਾ ਦਰੇਸੀ ਦੀਆਂ, ਜਿੱਥੇ ਅੰਦਰ ਜਾਂਚ ਕੀਤੀ ਜਾ ਰਹੀ ਹੈ ਕਿ ਉਸ ਦੇ ਵਿੱਚ ਇਹ ਕੀ ਕੁਝ ਸੀਗਾ ਤੇ ਨਾਲ ਦੀ ਨਾਲ ਦੁਕਾਨਦਾਰਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਦੇ ਥਾਣਾ ਦਰੇਸੀ ਦੀਆਂ ਨੇ ਤੇ ਇਹ ਇਸ ਦੇ ਨਾਲ ਹੀ ਲੁਧਿਆਣਾ ਦੇ ਵਿੱਚ ਇਸ ਦੇ ਕਾਰਨ ਜਿਹੜਾ ਦਹਿਸ਼ਤ ਦਾ ਮਾਹੌਲ ਵੀ ਦੇਖਣ ਜਾ ਰਿਹਾ, ਕਿਉਂਕਿ ਤਿਉਹਾਰਾਂ ਦੇ ਦਿਨ ਸੀਗੇ ਤੇ ਉਸ ਦੇ ਕਾਰਨ ਇਹ ਲੋਕਾਂ ਦੇ ਵਿੱਚ ਜਿਹੜੇ ਲੋਕ ਖਰੀਦਦਾਰੀ ਕਰ ਰਹੇ ਸੀਗੇ। ਤੇ ਹੁਣ ਜਿਹੜੇ ਥਾਣਾ ਦਰੇਸੀ ਦੇ ਇਹ ਅੰਦਰ ਜਿਹੜੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਤੇ ਹੋਰ ਕਈ ਇਹ ਪੁਲਿਸ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ, ਕਿਉਂਕਿ ਇਹ ਜਿਹੜਾ ਅੰਦਰ ਚੀਜ਼ਾਂ ਮਿਲੀਆਂ ਨੇ, ਜਿਹੜੀ ਲਿਫਾਫੇ ਦੇ ਵਿੱਚੋਂ ਚੀਜ਼ਾਂ ਮਿਲੀਆਂ ਨੇ, ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਪੈਟਰੋਲ, ਘੜੀ, ਸੈੱਲ ਅਤੇ ਤਾਰਾਂ, ਹੋਰ ਕਈ ਸਮਾਨ ਇਸ ਦੇ ਵਿੱਚੋਂ ਮਿਲਿਆ। ਤੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਅੰਦਰ ਮੌਜੂਦ ਨੇ ਤੇ ਕੁਝ ਦੇਰ ਦੇ ਬਾਅਦ ਉਹ ਬਾਹਰ ਆਣਗੇ ਤੇ ਮੀਡੀਆ ਨੂੰ ਦੇ ਨਾਲ ਜਾਣਕਾਰੀ ਵੀ ਸਾਂਝੀ ਕੀਤੀ ਜਾਵੇਗੀ ਤੇ ਕੀ ਕੀ ਕਲੂ ਮਿਲਿਆ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਪੁਲਿਸ ਦੇ ਹੱਥ ਕਈ ਸੁਰਾਗ ਵੀ ਲੱਗੇ ਨੇ, ਕਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਪੁਲਿਸ ਦੇ ਵੱਲੋਂ ਕਿ ਜਿਹੜੀ ਇਸ ਮਾਮਲੇ ਦੇ ਵਿੱਚ ਅਲੱਗ-ਅਲੱਗ ਐਂਗਲਾਂ ਦੇ ਵਿੱਚ ਜਿਹੜੀ ਜਾਂਚ ਕਰੇਗੀ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਦੇ ਹੱਥ ਕੀ ਕਲੂ ਨਿਕਲ ਕੇ ਸਾਹਮਣੇ ਆਉਂਦੇ ਨੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, ਲੁਧਿਆਣਾ। ਲੁਧਿਆਣਾ ਦੇ ਥਾਣਾ ਦਰੇਸੀ ਦੇ ਅਧੀਨ ਪੈਂਦੇ ਬਸਤੀ ਜੋਧੇਵਾਲ ਦੇ ਕੋਲ ਦੇਰ ਰਾਤ ਬੰਬਨੁਮਾ ਚੀਜ਼ ਮਿਲਦੀ ਹੈ। ਦੱਸ ਦਈਏ ਕਿ ਪੈਟਰੋਲ ਨਾਲ ਭਰੇ ਹੋਏ ਲਿਫਾਫੇ ਸੀਗੇ, ਜਿਸ ਦੇ ਵਿੱਚ ਘੜੀ ਅਤੇ ਤਾਰਾਂ ਦੇ ਨਾਲ ਨਾਲ ਕਈ ਹੋਰ ਆਪੱਤੀਜਨਕ ਚੀਜ਼ਾਂ ਮਿਲੀਆਂ। ਦੱਸ ਦਈਏ ਕਿ ਉਸ ਤੋਂ ਬਾਅਦ ਲੁਧਿਆਣਾ ਪੁਲਿਸ ਹਰਕਤ ਦੇ ਵਿੱਚ ਆਂਦੀ ਹੈ। ਦੱਸ ਦਈਏ ਕਿ 3 ਤੋਂ 4 ਦਿਨ ਪਹਿਲਾਂ ਇੱਕ ਸ਼ਖਸ ਦੁਕਾਨ ਦੇ ਉੱਤੇ ਆਂਦਾ ਹੈ, ਜੋ ਸਮਾਨ ਖਰੀਦਣ ਤੋਂ ਬਾਅਦ ਕੁਝ ਕੈਸ਼ ਦੇ ਕੇ ਉਹ ਸਮਾਨ ਉੱਥੇ ਰੱਖ ਜਾਂਦਾ ਹੈ ਕਿ ਮੈਂ ਥੋੜੀ ਦੇਰ ਚ ਆਉਣਾ। ਜਦੋਂ 3 ਤੋਂ 4 ਦਿਨ ਬੀਤਣ ਤੋਂ ਬਾਅਦ ਦੁਕਾਨਦਾਰ ਉਸ ਦੀ ਜਾਂਚ ਕਰਦਾ ਤੇ ਜਿਸ ਦੇ ਵਿੱਚੋਂ ਹੁਣ ਪੈਟਰੋਲ ਅਤੇ ਹੋਰ ਕਈ ਸਮਾਨ ਮਿਲਿਆ। ਤੇ ਤਸਵੀਰਾਂ ਦੇਖ ਸਕਦੇ ਹੋ, ਜਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਸੀਨੀਅਰ ਪੁਲਿਸ ਅਧਿਕਾਰੀ ਪਹੁੰਚੇ ਨੇ ਤੇ ਨਾਲ ਦੀ ਨਾਲ ਮੌਕੇ ਤੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਪਹੁੰਚੇ ਹੋਏ ਨੇ। ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਥਾਣਾ ਦਰੇਸੀ ਦੀਆਂ, ਜਿੱਥੇ ਅੰਦਰ ਜਾਂਚ ਕੀਤੀ ਜਾ ਰਹੀ ਹੈ ਕਿ ਉਸ ਦੇ ਵਿੱਚ ਇਹ ਕੀ ਕੁਛ ਸੀਗਾ ਤੇ ਨਾਲ ਦੀ ਨਾਲ ਦੁਕਾਨਦਾਰਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਦੇ ਥਾਣਾ ਦਰੇਸੀ ਦੀਆਂ ਨੇ ਤੇ ਇਹ ਇਸ ਦੇ ਨਾਲ ਹੀ ਲੁਧਿਆਣਾ ਦੇ ਵਿੱਚ ਇਸ ਦੇ ਕਾਰਨ ਜਿਹੜਾ ਦਹਿਸ਼ਤ ਦਾ ਮਾਹੌਲ ਵੀ ਦੇਖਣ ਜਾ ਰਿਹਾ, ਕਿਉਂਕਿ ਤਿਉਹਾਰਾਂ ਦੇ ਦਿਨ ਸੀਗੇ ਤੇ ਉਸ ਦੇ ਕਾਰਨ ਇਹ ਲੋਕਾਂ ਦੇ ਵਿੱਚ ਜਿਹੜੇ ਲੋਕ ਖਰੀਦਦਾਰੀ ਕਰ ਰਹੇ ਸੀਗੇ ਤੇ ਹੁਣ ਜਿਹੜੇ ਥਾਣਾ ਦਰੇਸੀ ਦੇ ਇਹ ਅੰਦਰ ਜਿਹੜੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਤੇ ਹੋਰ ਕਈ ਇਹ ਪੁਲਿਸ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ, ਕਿਉਂਕਿ ਇਹ ਜਿਹੜਾ ਅੰਦਰ ਚੀਜ਼ਾਂ ਮਿਲੀਆਂ ਨੇ, ਜਿਹੜੀ ਲਿਫਾਫੇ ਦੇ ਵਿੱਚੋਂ ਚੀਜ਼ਾਂ ਮਿਲੀਆਂ ਨੇ, ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਪੈਟਰੋਲ, ਘੜੀ, ਸੈੱਲ ਅਤੇ ਤਾਰਾਂ, ਹੋਰ ਕਈ ਸਮਾਨ ਇਸ ਦੇ ਵਿੱਚੋਂ ਮਿਲਿਆ। ਤੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਅੰਦਰ ਮੌਜੂਦ ਨੇ ਤੇ ਕੁਝ ਦੇਰ ਦੇ ਬਾਅਦ ਉਹ ਬਾਹਰ ਆਣਗੇ ਤੇ ਮੀਡੀਆ ਨੂੰ ਦੇ ਨਾਲ ਜਾਣਕਾਰੀ ਵੀ ਸਾਂਝੀ ਕੀਤੀ ਜਾਵੇਗੀ ਤੇ ਕੀ ਕੀ ਕਲੂ ਮਿਲਿਆ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਪੁਲਿਸ ਦੇ ਹੱਥ ਕਈ ਸੁਰਾਗ ਵੀ ਲੱਗੇ ਨੇ, ਕਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਪੁਲਿਸ ਦੇ ਵੱਲੋਂ ਕਿ ਜਿਹੜੀ ਇਸ ਮਾਮਲੇ ਦੇ ਵਿੱਚ ਅਲੱਗ-ਅਲੱਗ ਐਂਗਲਾਂ ਦੇ ਵਿੱਚ ਜਿਹੜੀ ਜਾਂਚ ਕਰੇਗੀ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਦੇ ਹੱਥ ਕੀ ਕਲੂ ਨਿਕਲ ਕੇ ਸਾਹਮਣੇ ਆਉਂਦੇ ਨੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.